ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਹਰਿਆਣਾ ਸਰਕਾਰ ਨੂੰ ਵੱਡੇ ਆਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇੱਕ ਪਟੀਸ਼ਨ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਤਾਂ ਜਿਸ ਦੇ ਮਗਰੋਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਆਰਡਰਸ ਦੇ ਦਿੱਤੇ ਨੇ, ਆਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ ਸ਼ੰਭੂ ਬਾਰਡਰ ਜਿਹੜਾ ਹੈ ਉਸ ਨੂੰ ਖੋਲ੍ਹਿਆ ਜਾਵੇ। ਦੇਖਿਆ ਜਾ ਸਕਦਾ ਸੀ ਕਿੰਨੇ ਹੀ ਲੰਮੇ ਸਮੇਂ ਤੋਂ ਕਿਸਾਨ ਜਿਹੜੇ ਨੇ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੋਏ ਸੀ ਤੇ ਜਿਸ ਕਾਰਨ ਇਹ ਮੁੱਦਾ ਕਾਫੀ ਜ਼ਿਆਦਾ ਭਖਦਾ ਹੋਇਆ ਵੀ ਦੇਖਿਆ ਜਾ ਸਕਦਾ ਸੀ। ਕਈ ਮੀਟਿੰਗਸ ਜਿਹੜੀਆਂ ਨੇ ਕਰਵਾਈਆਂ ਗਈਆਂ। ਇਸ ਮਾਮਲੇ ਨੂੰ ਲੈ ਕੇ ਇੱਕ ਪਟੀਸ਼ਨ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਤੇ ਹੁਣ ਦੇਖਿਆ ਜਾ ਸਕਦਾ ਹੈ ਕਿ ਆਦੇਸ਼ ਦਿੱਤੇ ਗਏ ਨੇ ਕਿ ਇੱਕ ਹਫ਼ਤੇ ਦੇ ਸਮੇਂ ਦੇ ਅੰਦਰ ਸ਼ੰਭੂ ਬਾਰਡਰ ਜਿਹੜੇ ਨੇ ਉਹਨਾਂ ਨੂੰ ਖੋਲ੍ਹਿਆ ਜਾਏ। ਹਰਿਆਣਾ ਸਰਕਾਰ ਨੂੰ ਇਹ ਆਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਕਿਹਾ ਹੈ ਕਿ ਸਰਕਾਰ ਇੱਕ ਹਫ਼ਤੇ ਦੇ ਵਿੱਚ ਰੋਡ ਨੂੰ ਪੂਰੇ ਤਰੀਕੇ ਦੇ ਨਾਲ ਕਲੀਅਰ ਕਰੇ, ਉੱਥੋਂ ਦੀ ਬੈਰੀਕੇਡ ਹਟਾਏ। ਹਾਈ ਕੋਰਟ ਨੇ ਕਿਹਾ ਹੈ ਕਿ ਸ਼ੰਭੂ ਬਾਰਡਰ ਤੇ ਮਾਹੌਲ ਜਿਹੜਾ ਹੈ ਸ਼ਾਂਤੀਪੂਰਵਕ ਹੈ, ਤਾਂ ਇਸ ਕਰਕੇ ਕੋਈ ਵੀ ਬਾਰਡਰ ਦੇ ਉੱਪਰ ਕੋਈ ਵੀ ਬੈਰੀਕੇਡਿੰਗ ਕਰਨ ਦੀ ਲੋੜ ਨਹੀਂ ਹੈ। ਕਿਸਾਨਾਂ ਦੀ ਮੰਗ ਜਿਹੜੀ ਹੈ ਕੇਂਦਰ ਸਰਕਾਰ ਤੋਂ ਹੈ, ਇਸ ਦੇ ਲਈ ਉਹ ਦਿੱਲੀ ਦੇ ਵੱਲ ਜਾਣ ਦੀ, ਉਹਨਾਂ ਨੂੰ ਦਿੱਲੀ ਦੇ ਵੱਲ ਜਾਣ ਦੀ ਛੂਟ ਦੇਣੀ ਚਾਹੀਦੀ ਹੈ, ਇਜਾਜ਼ਤ ਜਿਹੜੀ ਹੈ ਦੇਣੀ ਚਾਹੀਦੀ ਹੈ। ਇਹ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਹੈ ਕਿ ਜੇਕਰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ ਤਾਂ ਉਹਨਾਂ ਨੂੰ ਜ਼ਰੂਰ ਹੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਕਿ ਉਹ ਦਿੱਲੀ ਵਿਖੇ ਜਾ ਕੇ ਆਪਣੀ ਗੱਲ ਕੇਂਦਰ ਸਰਕਾਰ ਦੇ ਮੂਹਰੇ ਰੱਖ ਸਕਣ। ਇਸ ਵਿਚਕਾਰ ਹਰਿਆਣਾ ਸਰਕਾਰ ਨੂੰ ਕੋਈ ਵੀ ਬੈਰੀਕੇਡਿੰਗ ਕਰਨ ਦੀ, ਕੋਈ ਵੀ ਰਸਤਾ ਬਲੌਕ ਕਰਨ ਦੀ ਲੋੜ ਨਹੀਂ ਹੈ। ਤਾਂ ਵੱਡਾ ਫੈਸਲਾ ਜਿਹੜਾ ਲਿੱਤਾ ਗਿਆ। ਸ਼ੰਭੂ ਬਾਰਡਰ ਬੀਤੇ 5 ਮਹੀਨਿਆਂ ਤੋਂ ਬੰਦ ਚੱਲ ਰਿਹਾ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਿਸਾਨ ਜਿਹੜੇ ਨੇ ਦਿੱਲੀ ਕੂਚ ਕਰਨਾ ਚਾਹੁੰਦੇ ਸੀ। ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਰੋਕਣ ਦੇ ਲਈ ਹਰਿਆਣਾ ਪੁਲਿਸ ਨੇ ਇੱਥੇ ਸੱਤ ਲੇਅਰ ਦੀ ਬੈਰੀਕੇਡਿੰਗ ਕੀਤੀ ਸੀ, ਪਰ ਹੁਣ ਇਹ ਸਾਰੀ ਬੈਰੀਕੇਡਿੰਗ ਜਿਹੜੀ ਹੈ ਹਟਾਣੀ ਪਵੇਗੀ, ਕਿਉਂਕਿ ਅਦਾਲਤ ਦੇ ਵੱਲੋਂ ਨਿਰਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਦੁਕਾਨਦਾਰ ਵੀ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਦੇਖੇ ਜਾ ਸਕਦੇ ਸੀ। ਕੰਮਕਾਰ ਜਿਹੜੇ ਨੇ ਪੂਰੇ ਤਰੀਕੇ ਦੇ ਨਾਲ ਠੱਪ ਨਜ਼ਰ ਆ ਰਹੇ ਸੀ। ਸਰਕਾਰੀ ਬੱਸਾਂ ਦੇ ਰੂਟ ਡਾਇਵਰਟ ਕੀਤੇ ਜਾ ਰਹੇ ਸੀ, ਜਿਸ ਦੇ ਕਾਰਨ ਤੇਲ ਦਾ ਖਰਚਾ ਕਾਫੀ ਜ਼ਿਆਦਾ ਵੱਧ ਰਿਹਾ ਸੀ। ਮਰੀਜ਼ ਜਿਹੜੇ ਨੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਸੀ ਤੇ ਵਕੀਲਾਂ ਨੂੰ ਵੀ ਆਉਣ ਜਾਣ ਦੇ ਵਿੱਚ ਦਿੱਕਤ ਆ ਰਹੀ ਸੀ। ਕਿਸਾਨਾਂ ਨੇ ਉੱਥੇ ਆਪਣੇ ਕੱਚੇ ਘਰ ਵੀ ਜਿਹੜੇ ਨੇ ਇੱਕ ਤਰੀਕੇ ਦੇ ਨਾਲ ਬਣਾ ਲਏ ਸੀ। ਇਹਨਾਂ ਤਮਾਮ ਗੱਲਾਂ ਨੂੰ ਦੇਖਦੇ ਹੋਏ ਹੁਣ ਹਾਈ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਹੈ ਲੈ ਲਿੱਤਾ ਗਿਆ ਤੇ ਰੋਡ ਨੂੰ ਬੰਦ ਕਰਨਾ ਮੌਲਿਕ ਅਧਿਕਾਰਾਂ ਦਾ ਹਨਨ ਹੁੰਦਾ ਹੈ, ਉਲੰਘਣਾ ਹੁੰਦੀ ਹੈ, ਜਿਸ ਦੇ ਕਾਰਨ ਇਹ ਵੱਡਾ ਫੈਸਲਾ ਹਾਈ ਕੋਰਟ ਦੇ ਵੱਲੋਂ ਲਿੱਤਾ ਗਿਆ। ਦੱਸ ਦਈਏ ਕਿ ਸ਼ੰਭੂ ਬਾਰਡਰ ਬੰਦ ਕੀਤੇ ਜਾਣ ਤੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀ ਸਿੱਧੀ ਕਨੈਕਟੀਵਿਟੀ ਹੈ, ਉਹ ਕਨੈਕਟੀਵਿਟੀ ਵੀ ਕਿਤੇ ਨਾ ਕਿਤੇ ਟੁੱਟ ਗਈ ਸੀ ਤੇ ਸ਼ੰਭੂ ਬਾਰਡਰ ਖੁਲਵਾਉਣ ਦੀ ਮੰਗ ਨੂੰ ਲੈ ਕੇ ਅੰਬਾਲਾ ਦੇ ਜਿਹੜੇ ਵਪਾਰੀ ਨੇ, ਇਸ ਦੇ ਨਾਲ ਹੀ ਅੰਬਾਲਾ ਦੇ ਵਪਾਰੀਆਂ ਨੇ, ਦੁਕਾਨਦਾਰਾਂ ਨੇ ਦੁਕਾਨਾਂ ਆਪਣੀਆਂ ਬੰਦ ਕਰਕੇ ਰੋਸ ਵੀ ਜਿਹੜਾ ਜ਼ਾਹਰ ਕੀਤਾ ਸੀ। ਇਸ ਤਮਾਮ ਸਥਿਤੀ ਦੇ ਮੱਦੇਨਜ਼ਰ ਹੁਣ ਹਾਈ ਕੋਰਟ ਦਾ ਇਹ ਵੱਡਾ ਫੈਸਲਾ ਜਿਹੜਾ ਸਾਹਮਣੇ ਆ ਚੁੱਕਿਆ। ਜਿਹੜੇ ਕਿਸਾਨ ਨੇਤਾ ਨੇ ਮਨਜੀਤ ਰਾਏ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਆਦੇਸ਼ ਨੂੰ, ਸਾਨੂੰ ਫਿਲਹਾਲ ਦੇ ਲਈ ਇਸ ਆਦੇਸ਼ ਦੀ ਕੋਈ ਵੀ ਕਾਪੀ ਜਿਹੜੀ ਹੈ ਨਹੀਂ ਮਿਲੀ, ਪਰ ਜੇਕਰ ਇਹ ਫੈਸਲਾ ਹਾਈ ਕੋਰਟ ਨੇ ਲਿੱਤਾ ਹੈ ਤਾਂ ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਕਿ ਕਿਸ ਸੰਵਿਧਾਨ ਤੇ ਕਿਸ ਕਾਨੂੰਨ ਦੇ ਤਹਿਤ ਸੜਕਾਂ ਦੇ ਉੱਪਰ ਇਹ ਦੀਵਾਰਾਂ ਜਿਹੜੀਆਂ ਨੇ ਖੜੀਆਂ ਕੀਤੀਆਂ ਗਈਆਂ, ਉਹਨਾਂ ਨੂੰ ਰੋਕਣ ਦੀ ਆਖਰ ਕੋਸ਼ਿਸ਼ ਕਿਉਂ ਕੀਤੀ ਗਈ? ਸਰਕਾਰ ਨੇ ਲੋਕਤੰਤਰ ਨੂੰ ਦਰਕਿਨਾਰ ਕਰਦੇ ਹੋਏ ਇਹ ਸੜਕਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ। ਇਹ ਆਮ ਜਨਤਾ ਹੈ, ਕਿਸਾਨਾਂ ਤੇ ਵਪਾਰੀਆਂ ਦੀ ਰਾਜਧਾਨੀ ਜਾਣ ਦੀ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਦੀ ਜਿੱਤ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਵੀ ਇੱਥੇ ਨਹੀਂ ਬੈਠਣਾ ਚਾਹੁੰਦੇ ਸੀ, ਅਸੀਂ ਦਿੱਲੀ ਜਾਣਾ ਚਾਹੁੰਦੇ ਸੀ ਤੇ ਅੱਗੇ ਹੁਣ ਇਹ ਜਿਹੜਾ ਹਾਈ ਕੋਰਟ ਦਾ ਫੈਸਲਾ ਸਾਹਮਣੇ ਆਇਆ, ਇਸ ਦੇ ਮਗਰੋਂ ਹੁਣ ਸਾਡੀ ਅਗਲੀ ਕੀ ਰਣਨੀਤੀ ਹੋਏਗੀ, ਇਸ ਨੂੰ ਲੈ ਕੇ ਅਸੀਂ ਜ਼ਰੂਰ ਹੀ ਮੀਟਿੰਗਾਂ ਕਰਾਂਗੇ। ਪਰ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਆਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੀ 7 ਲੇਅਰ ਦੀ ਬੈਰੀਕੇਡਿੰਗ ਕੀਤੀ ਸੀ, ਉਸ ਨੂੰ ਇੱਕ ਹਫ਼ਤੇ ਦੇ ਅੰਦਰ, ਯਾਨੀ ਕਿ 7 ਦਿਨਾਂ ਦੇ ਅੰਦਰ ਅੰਦਰ ਕਲੀਅਰ ਕੀਤਾ ਜਾਏ। ਤੇ ਹੁਣ ਕਿਸਾਨਾਂ ਦਾ ਅਗਲਾ ਕਦਮ ਕੀ ਹੋਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।
उदय जी, आज सुनवाई हुई है शंभू मामले में, क्या कुछ रहा है?
ये किसानों की पीआईएल मैंने शुरू में डाली हुई थी किसानों के हक की, कि इनका फंडामेंटल राइट है तो और स्टेट ऐसे ब्लॉक नहीं कर सकता। पिछली डेट पे बीच में कई इंटरिम ऑर्डर पास हुए जो कि आप सबको पता भी होंगे, बट पिछली डेट पे मैंने स्पेसिफिकली आर्ग्यू किया था कि शंभू बॉर्डर पिछले 6 महीने से बंद पड़ा है और ये स्टेट को कोई राइट नहीं है इसको परमानेंटली बंद करने का by using this cement barricading and also having the provision of electrification, कि ये एक फंडामेंटल राइट की वायलेशन है। तो पिछली डेट पे आर्ग्यू करा था, बट स्टेट ऑफ हरियाणा के वकील ने पिछली डेट पे बोला था कि ये पार्शली खुला है फॉर एमरजेंट व्हीकल्स, जो कि बिल्कुल जिसको हमने ऑब्जेक्ट किया और जज साहब ने स्टेट ऑफ हरियाणा से एफिडेविट सीक किया था। और आज इस डेट पे स्टेट ऑफ हरियाणा एंड पंजाब ने एफिडेविट फाइल किया और वहाँ हमने वहाँ इन्होंने स्टेट ऑफ हरियाणा ने बोला कि जो ये लॉ एंड ऑर्डर मेंटेन करना है, ये हमारी ड्यूटी है, but law and order maintain करना, हाँ, स्टेट ऑफ हरियाणा की ड्यूटी है, but as the citizens of India, we are born with some right that can state also have to aid the exercise of this right, not to throttle the exercise of this right by imposing such type of barricade and having the provision of electrification. तो इसके ऊपर आज बहस हुई। जज साहब ने हमारी बहस को कंसीडर करते हुए स्टेट ऑफ हरियाणा को स्टर्नली डायरेक्ट किया है कि आप एक हफ्ते के अंदर अंदर शंभू बॉर्डर खोल दो।
एक का राइट है, वो अपना peaceful protest at a designated place कर सकता है, लेकिन हाईवेज को बंद नहीं किया जा सकता।
जी, जी, जी।
तो फिर हमने ऑनरेबल कोर्ट के आगे रखा है जी कि ये पंजाब की तरफ बैठे हैं, पंजाब गवर्नमेंट इनको वहां से एक डेजिग्नेटेड प्लेस के लिए उठाए, हम साथ ही साथ ही अपनी बैरिकेडिंग हटा देंगे, because law and order हमने मेंटेन करना है। तो ऑनरेबल कोर्ट ने पंजाब सरकार, हरियाणा सरकार दोनों को ही निर्देश दिए हैं। हरियाणा सरकार को ये निर्देश दिया है कि आप 7 दिन में ये बैरिकेडिंग हटाओगे, अगर कोई लॉ एंड ऑर्डर प्रॉब्लम आएगी।